ਜੈ ਪੀਰਾਂ ਦੀ ਪੰਜ ਸੌ ਪਚਵੰਜਾ ਚੈਨਲ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਹਾਂ, ਬਿਸਮਿੱਲਾ ਪੜ੍ਹਨ ਦੇ ਕੀ ਫਾਇਦੇ ਨੇ, ਬਿਸਮਿੱਲਾ ਪੜ੍ਹਨ ਦੇ ਲਾਭ। ਤੇ ਇੱਕ ਹੋਰ ਕਲਮਾ ਹੈਗਾ ਜਿਸ ਨੂੰ ਹਰ ਕੋਈ ਪੜ੍ਹ ਸਕਦਾ ਹੈ ਤੇ ਪੜ੍ਹਨਾ ਵੀ ਚਾਹੀਦਾ ਆ। ਜੋ ਪੀਰਾਂ ਨੂੰ ਮੰਨਦੇ ਨੇ, ਨੂਰੀ ਇਲਮ ਨੂੰ ਮੰਨਦੇ ਨੇ, ਉਹਨਾਂ ਵਾਸਤੇ ਖਾਸ ਹੈ, ਉਹਨਾਂ ਵਾਸਤੇ ਤਾਂ ਜ਼ਰੂਰੀ ਹੀ ਪੜ੍ਹਨਾ ਹੈ।
ਇਹ ਕਲਮਾ ਇੱਕੋ ਇੱਕੋ ਕਲਮਾ ਆ ਜੋ ਹਰ ਇੱਕ ਪੜ੍ਹਦਾ ਆ। ਵੀਡੀਓ ਵੱਲ ਜਾਣ ਤੋਂ ਪਹਿਲਾਂ ਸਭ ਨੂੰ ਇੱਕ ਗੁਜ਼ਾਰਿਸ਼ ਆ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨੋਟੀਫਿਕੇਸ਼ਨ ਔਨ ਕਰ ਲੈਣਾ, ਤੇ ਤਾਂ ਕਿ ਆਪ ਸਭ ਨੂੰ ਮੇਰੀ ਵੀਡੀਓ ਮਿਲਦੀਆਂ ਰਹਿਣ ਸਭ ਤੋਂ ਪਹਿਲਾਂ। ਜਿਵੇਂ ਕਿ ਆਪਾਂ ਪੀਰਾਂ ਫਕੀਰਾਂ ਦੇ ਦਰ 'ਤੇ ਜਾਂਦੇ ਹਾਂ ਤੇ ਸਜਦਾ ਕਰਦੇ ਹਾਂ ਤੇ ਉੱਥੇ ਬਿਸਮਿੱਲਾ ਪੜ੍ਹਿਆ ਜਾਂਦਾ ਆ। ਬਿਸਮਿੱਲਾ ਨੂੰ ਲੋਕ ਸਿਰਫ ਬਿਸਮਿੱਲਾ ਹੀ ਸਮਝ ਲੈਂਦੇ ਨੇ ਤੇ ਇਸ ਦਾ ਪੂਰਾ ਕਲਮਾ ਹੁੰਦਾ ਆ। ਇਹ ਕਲਮਾ ਸ਼ਾਇਦ ਹੀ ਕਿਸੇ ਕਿਸੇ ਕੋਲ ਆ। ਬਿਸਮਿੱਲਾ ਪੜ੍ਹਨ ਦਾ ਇਹ ਫਾਇਦਾ ਆ ਕਿ ਤੁਹਾਨੂੰ ਕਿਸੇ ਹੋਰ ਮੰਤਰ ਤੰਤਰ ਦੀ ਜ਼ਰੂਰਤ ਨਹੀਂ ਪੈਂਦੀ। ਇਸ ਨਾਲ ਹੀ ਨੂਰ ਇਲਾਹੀ ਪੈਦਾ ਅੰਦਰ ਹੋ ਜਾਂਦਾ ਹੈ ਬੰਦੇ ਦੇ। ਤੁਹਾਨੂੰ ਕਿਸੇ ਵੀ ਪੀਰ ਦਾ ਕਲਮਾ ਪੜ੍ਹਨ ਤੋਂ ਪਹਿਲਾਂ ਇਹ ਕਲਮਾ ਆਉਣਾ ਬਹੁਤ ਹੀ ਜ਼ਰੂਰੀ ਆ, ਚਾਹੇ ਲਾਲਾਂ ਵਾਲੇ ਪੀਰ ਦਾ, ਖਵਾਜਾ ਪੀਰ ਦਾ, ਚਾਹੇ ਅਲੀ ਪੀਰ ਦਾ ਹੋਵੇ, ਪਹਿਲਾਂ ਇਹ ਤੁਹਾਨੂੰ ਕਲਮਾ ਪੜ੍ਹਨਾ ਆਉਣਾ ਜ਼ਰੂਰੀ ਹੈ। ਇਸਲਾਮ ਧਰਮ ਵਿੱਚ ਟੋਟਲ ਛੇ ਕਲਮੇ ਹੋਏ ਨੇ। ਇਸ ਛੇ ਕਲਮਿਆਂ ਨੂੰ ਮੁਹੰਮਦ ਸਾਹਿਬ ਨੇ ਬੋਲਾ ਹੈ ਕਿ ਪੜ੍ਹਨੇ ਕੇ ਲਈ ਬਹੁਤ ਹੀ ਜ਼ਰੂਰੀ ਨੇ। ਜੋ ਮੁਸਲਮਾਨੀ ਭਾਸ਼ਾ ਜਾਣਦੇ ਨੇ ਉਹ ਤਾਂ ਪੜ੍ਹਦੇ ਨੇ, ਪਰ ਆਪਾਂ ਇੰਨੀ ਭਾਸ਼ਾ ਨਹੀਂ ਮੁਸਲਮਾਨੀ ਜਾਣਦੇ। ਕਈ ਆਪਣੇ ਵੀ ਹੈਗੇ ਨੇ, ਉਹ ਵੀ ਪੜ੍ਹ ਲੈਂਦੇ ਨੇ। ਤੇ ਪਹਿਲਾ ਕਲਮਾ ਪੜ੍ਹਨਾ ਆਉਣਾ ਬਹੁਤ ਹੀ ਜ਼ਰੂਰੀ ਹੈ। ਪਹਿਲੇ ਕਲਮੇ ਦੀ ਵੀ ਬਹੁਤ ਜਲਦੀ ਵੀਡੀਓ ਬਣਾ ਦੂੰਗਾ, ਉਹ ਤੁਹਾਨੂੰ ਮਿਲ ਜਾਵੇਗੀ। ਗੂਗਲ ਵਿੱਚ ਤੁਹਾਨੂੰ ਛੇ ਦੇ ਛੇ ਹੀ ਕਲਮੇ ਮਿਲ ਜਾਣਗੇ, ਸਰਚ ਮਾਰ ਕੇ ਦੇਖਿਓ। ਪਰ ਤੁਹਾਨੂੰ ਪਹਿਲਾ ਕਲਮਾ ਆਉਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਪਹਿਲਾ ਕਲਮਾ ਪੜ੍ਹਨਾ ਸਿੱਖ ਲਓ, ਤੁਹਾਡਾ ਵਧੀਆ ਨਜ਼ਾਰਾ ਹੀ ਆ ਜਾਵੇਗਾ, ਤੁਹਾਡਾ ਕੰਮ ਸਿਰੇ ਲੱਗਣਾ ਸ਼ੁਰੂ ਹੋ ਜਾਵੇਗਾ। ਇਹ ਕਲਮਾ ਬਹੁਤ ਹੀ ਜ਼ਿੰਦਗੀ ਵਿੱਚ ਪੜ੍ਹਨਾ ਜ਼ਰੂਰੀ ਹੈ। ਜੋ ਬਿਸਮਿੱਲਾ ਕਲਮਾ ਹੈ, ਇਹ ਤੁਹਾਨੂੰ ਪੜ੍ਹਨਾ ਬਹੁਤ ਹੀ ਜ਼ਰੂਰੀ ਹੈ। ਜਿਵੇਂ ਕਿ ਆਪਾਂ ਆਰਤੀ ਕਰਦੇ ਹਾਂ, ਇਸ ਨੂੰ ਪੜ੍ਹਨ ਦੇ ਬਹੁਤ ਹੀ ਫਾਇਦੇ ਨੇ। ਐਂ ਨਹੀਂ ਹੈ ਜਿੱਥੇ ਤੁਸੀਂ ਧੂਪ ਬੱਤੀ ਚਿਰਾਗ ਕਰਦੇ ਜੇ ਉੱਥੇ ਹੀ ਪੜ੍ਹਨਾ ਹੈ, ਸੌਣ ਲੱਗਿਆਂ ਵੀ ਪੜ੍ਹ ਸਕਦੇ ਹੋ ਇਹ ਕਲਮਾ। ਬਿਸਮਿੱਲਾ ਕਰਕੇ ਸਵੇਰੇ ਸਵੇਰੇ ਬਿਸਮਿੱਲਾ ਕਰ ਲਓ, ਰਾਤ ਨੂੰ ਸੌਣ ਲੱਗਿਆਂ ਕਰ ਲਓ, ਆਪਣੇ ਬੈੱਡ 'ਤੇ ਬੈਠ ਕੇ ਕਰ ਸਕਦੇ ਹੋ। ਇਹ ਕਰਨ ਨਾਲ ਉਹਨਾਂ ਦਾ ਧੰਨਵਾਦ ਹੋ ਜਾਂਦਾ ਹੈ। ਜਿਨ੍ਹਾਂ ਕੋਲ ਨਹੀਂ ਹੈਗਾ ਉਹ ਵੈਸੇ ਹੀ ਮਾਲਕ ਦਾ ਸ਼ੁਕਰੀਆ ਕਰੋ, ਧੰਨਵਾਦ ਕਰੋ। ਤੁਹਾਨੂੰ ਇਹ ਕਿਤੋਂ ਵੀ ਮਿਲੇ ਤਾਂ ਤੁਸੀਂ ਲੈ ਸਕਦੇ ਹੋ, ਆਪਾਂ ਐਵੇਂ ਨਹੀਂ ਨੈੱਟ 'ਤੇ ਦੇ ਸਕਦੇ।
ਇਸ ਬਿਸਮਿੱਲਾ ਦੇ ਪੜ੍ਹਨ ਦੇ ਬਹੁਤ ਹੀ ਫਾਇਦੇ ਨੇ। ਬਿਸਮਿੱਲਾ ਪੜ੍ਹਨ ਦੇ ਬਹੁਤ ਹੀ ਫਾਇਦੇ ਨੇ। ਤੁਸੀਂ ਜਦੋਂ ਵੀ ਪੜ੍ਹ ਸਕਦੇ ਹੋ, ਤੁਰਦੇ ਫਿਰਦੇ, ਕੰਮ ਕਰਦੇ ਵੀ ਪੜ੍ਹ ਸਕਦੇ ਹੋ। ਇਸ ਨੂੰ ਪੜ੍ਹਨ ਨਾਲ ਤੁਹਾਡੇ ਬਾਕੀ ਵੀ ਕਲਮੇ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ ਜੋ ਫਕੀਰੀ ਲਾਈਨ 'ਚ ਕੁੰਡੀਆਂ ਹੁੰਦੀਆਂ ਨੇ। ਤੁਹਾਨੂੰ ਅਜੀਬ ਜਿਹੀਆਂ ਲੱਗ ਰਹੀਆਂ ਹੋਣਗੀਆਂ ਗੱਲਾਂ। ਅੱਜ ਕੱਲ੍ਹ ਤਾਂ ਵੈਸੇ ਹੀ ਲੋਕਾਂ ਨੂੰ ਸਬਰ ਨਹੀਂ। ਚਲੋ ਕੋਈ ਚੇਲਾ ਬਣ ਵੀ ਜਾਂਦਾ ਆ, ਗੁਰੂ ਮੁਰਸ਼ਿਦ ਉਹਨਾਂ ਨੂੰ ਇੰਨਾ ਜਲਦੀ ਕਲਮਾ ਨਹੀਂ ਦਿੰਦੇ। ਕੁਛ ਮਰਜ਼ੀ ਕਰ ਲਓ, ਜਲਦੀ ਕਲਮੇ ਨਹੀਂ ਮਿਲਦੇ। ਤੁਹਾਨੂੰ ਜਿੱਥੇ ਮਰਜ਼ੀ ਕਲਮੇ ਮਿਲਣ, ਪਰ ਆਪਣੇ ਗੁਰੂ ਦੀ ਆਗਿਆ ਤੋਂ ਬਿਨਾਂ ਨਹੀਂ ਕਰਨੇ। ਅਗਰ ਤੁਹਾਡਾ ਗੁਰੂ ਆਗਿਆ ਦਿੰਦਾ ਹੈ ਤਾਂ ਹੀ ਕਰਨੇ ਨੇ, ਨਹੀਂ ਤਾਂ ਨੈੱਟ 'ਤੇ ਬਹੁਤ ਕਲਮੇ ਪਏ ਨੇ। ਕੋਈ ਕਿਵੇਂ ਬਣਾ ਦਿੰਦਾ ਵੀਡੀਓ, ਕੋਈ ਕਿਵੇਂ ਕਿੱਥੋਂ ਚੱਕ ਕੇ ਪਾ ਦਿੰਦਾ ਹੈ। ਤੁਹਾਨੂੰ ਹੋਰ ਨੈੱਟ 'ਤੇ ਕਿਸੇ ਨੇ ਵੀ ਇਹ ਸਹੀ ਜਾਣਕਾਰੀ ਨਹੀਂ ਦੇਣੀ। ਬਾਕੀ ਸਾਰੇ ਕਹਿ ਦੇਣਗੇ ਸਹੀ ਕਲਮੇ ਨੇ, ਸਹੀ ਕਲਮੇ, ਪਰ ਆਪਣੇ ਗੁਰੂ ਦੀ ਆਗਿਆ ਤੋਂ ਬਿਨਾਂ ਨਾ ਪੜ੍ਹਿਓ। ਸਾਰਿਆਂ ਨੂੰ ਜੈ ਪੀਰਾਂ ਦੀ ਜੀ।